ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਕਰਦੀ ਹਾਂ ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ, ਤੇ ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਦਾ ਆਪਾਂ ਵਲੌਗ ਸ਼ੁਰੂ ਕਰਦੇ ਹਾਂ ਸਾਫ਼ ਸਫਾਈ ਤੇ ਆਪਣਾ ਅੱਜ ਦਾ ਵਲੌਗ। ਤੇ ਆਪਾਂ ਪਹਿਲਾਂ ਪੰਜ ਕੁ ਦਿਨਾਂ ਪਹਿਲਾਂ ਆਪਾਂ ਉੱਪਰਲੀ ਪੋਰਸ਼ਨ ਦੀ ਸਫਾਈ ਕੀਤੀ ਸੀਗੀ ਤੇ ਆਪਣਾ ਉਹ ਸਾਫ਼ ਸਫਾਈ ਹੋ ਗਈ ਸੀ। ਪਹਿਲਾਂ ਵੈਸੇ ਅਸੀਂ ਸਾਫ਼ ਸਫਾਈ ਕਰਕੇ ਆਈਆਂ, ਫਿਰ ਅਸੀਂ ਦੋਵਾਂ ਕੁ ਦਿਨਾਂ ਬਾਅਦ ਅਸੀਂ ਪੱਥਰ ਸਾਫ਼ ਕਰਕੇ ਆਈਆਂ ਸੀ, ਉੱਪਰ ਦਾ ਧੋ ਕੇ ਆਈਆਂ ਸੀਗੀਆਂ। ਤੇ ਅਸੀਂ ਮੇਲਾ ਵੇਖਣ ਗਏ ਹੋਏ ਸੀਗੇ ਤੇ ਉੱਧਰ ਥੋੜ੍ਹਾ ਜਿਹਾ ਬਿਜ਼ੀ ਹੋ ਗਏ ਤੇ ਨੀਚੇ ਥੋੜ੍ਹਾ ਜਿਹਾ ਖਲਾਰਾ ਜਿਹਾ ਵਾਹਵਾ ਪਿਆ ਹੋਇਆ ਸੀ, ਕਿਉਂਕਿ ਮਿਸਤਰੀਆਂ ਥੋੜ੍ਹਾ ਕੰਮ ਪਿਆ ਸੀ, ਨਹੀਂ ਤਾਂ ਪਹਿਲਾਂ ਹੀ ਕਰ ਦੇਣੀ ਸੀ ਸਾਰੀ ਸਾਫ਼ ਸਫਾਈ ਆਪਾਂ। ਤੇ ਉਹਨਾਂ ਥੋੜ੍ਹਾ ਜਿਹਾ ਕੰਮ ਪਿਆ ਸੀ, ਡੈਡੀ ਕਹਿੰਦਾ ਇਹ ਥੋੜ੍ਹਾ ਜਿਹਾ ਬਾਅਦ ਵਿੱਚ ਕਰਿਓ ਕਿ ਕਿਉਂਕਿ ਇਹ ਹਲੇ ਖਲਾਰਾ ਪੈਣਾ ਵਾ ਨੀਚੇ, ਤੁਸੀਂ ਉੱਪਰ ਵਾਲਾ ਪਹਿਲਾਂ ਤੁਸੀਂ ਪੂਰਾ ਰੈਡੀ ਕਰ ਦਿਓ, ਤਿਆਰ ਕਰ ਦਿਓ ਸਾਫ਼ ਸਫਾਈ ਕਰਕੇ। ਤੇ ਅਸੀਂ ਹੁਣ ਉਹ ਇਹ ਸਾਰਾ ਫ੍ਰੀ ਹੋ ਗਿਆ ਸੀ ਨੀਚੇ ਵਾਲਾ ਪੋਰਸ਼ਨ ਵੀ, ਤੇ ਮਿਸਤਰੀ ਬਾਹਰ ਚਲੇ ਗਏ ਸੀਗੇ। ਤੇ ਆਪਾਂ ਹੁਣ ਨੀਚੇ ਦੀ ਸਾਫ਼ ਸਫਾਈ ਕਰਨੀ ਸ਼ੁਰੂ ਕਰ ਦਿੱਤੀ ਸੀਗੀ ਕਿ ਉਹਨਾਂ ਨੇ ਬੂਹੇ ਬਾਰੀਆਂ ਲਾਈਆਂ ਸੀ ਤੇ ਖਲਾਰਾ ਬਹੁਤ ਪਿਆ ਹੋਇਆ ਸੀਗਾ ਤੇ ਧੂੜ ਜੀ ਮਤਲਬ ਬੁਰਜੇ ਬਹੁਤ ਸੀਗਾ ਇੱਥੇ। ਤੇ ਆਪਾਂ ਸਾਰੇ ਹੀ ਚੁੱਕ ਚੱਕ ਦੇਣਾ ਹੁਣ ਅੱਜ ਕਿ ਹੈ ਨਾ, ਬਾਅਦ ਵਿੱਚ ਨਾ ਲੱਗਣੇ ਆ ਮਿਸਤਰੀ ਲੱਗਣੇ ਆ, ਫਿਰ ਆਪਣੀਆਂ ਜਿਹੜੀਆਂ ਪੌੜੀਆਂ ਹੋਣ ਵਾਲੀਆਂ ਨਾ ਤਿਆਰ, ਇਹ ਕਰਨੇ ਆ ਬੱਚੇ ਉਹਨਾਂ ਨੇ। ਤੇ ਅਸੀਂ ਆਖਿਆ ਚਲੋ ਪਹਿਲਾਂ ਪਹਿਲਾਂ ਸਾਫ਼ ਸਫਾਈ ਕਰ ਲਈਏ, ਫਿਰ ਜ਼ਿਆਦਾ ਗੰਦ ਵੱਜ ਜਾਣਾ, ਫਿਰ ਉਹ ਵੀ ਚੀਜ਼ਾਂ ਨਾਲ ਹੋ ਜਾਣੀਆਂ ਨਾ। ਤੇ ਅਸੀਂ ਆਖਿਆ ਚਲੋ ਪਹਿਲਾਂ ਪਹਿਲਾਂ ਹੋ ਜਾਵੇ ਆ ਸਾਰਾ ਕੰਮ, ਤੇ ਆ ਪੌੜੀਆਂ ਹੁਣ ਰੈਡੀ ਕਰਾਵਾਂਗੇ ਤੇ ਉਹ ਵੀ ਫਿਰ ਤੁਹਾਨੂੰ ਕਿਸੇ ਨਾ ਕਿਸੇ ਦਿਨ ਵਿਖਾਵਾਂਗੇ। ਤੇ ਅਸੀਂ ਮੇਲਾ ਦੇ ਦੇਖ ਕੇ ਆਏ ਸੀਗੇ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਸੀ, ਬਹੁਤ ਹੀ ਜ਼ਿਆਦਾ ਵਧੀਆ ਮੇਲਾ ਸੀਗਾ ਤੇ ਬਹੁਤ ਹੀ ਮਜ਼ਾ ਆਇਆ, ਸਾਰਿਆਂ ਨਾਲ ਘੁੰਮ ਘੰਮ ਕੇ ਆਏ ਸੀਗੇ। ਉੱਧਰ ਦੀਦੀ ਹੁਣੀ ਸੀ, ਦੀਦੀ ਹੁਣਾਂ ਦੇ ਵੀ ਗਾਂਹ ਫਰੈਂਡ ਸੀਗੇ ਉਹਨਾਂ ਨਾਲ, ਤੇ ਉਹ ਵੀ ਸੀਗੇ ਅਸੀਂ ਸਾਰੇ। ਤੇ ਉਸ ਤੋਂ ਬਾਅਦ ਆਪਾਂ ਇਹ ਸਾਫ਼ ਸਫਾਈ ਕਰਕੇ ਸਾਰੀ ਤੇ ਆਪਾਂ ਮੰਜੇ ਧੋਣੇ ਸੀਗੇ। ਸਾਡੇ ਮੰਜੇ ਬਹੁਤ ਗੰਦੇ ਹੋਏ ਸੀਗੇ ਤੇ ਸਾਡੇ ਬਣ ਵੀ ਵਾਹਵਾ ਜਾਂਦੇ ਆ, ਪੰਦਰਾਂ ਸੋਲਾਂ ਮੰਜੇ ਸੀਗੇ ਤੇ ਉਹ ਸਾਰੇ ਆਪਾਂ ਸਾਫ਼ ਕੀਤੇ ਸੀਗੇ। ਤੇ <laughs> ਮੈਂ ਤਾਂ ਭਾਬੀ ਲੱਗੀਆਂ ਹੋਈਆਂ ਸੀਗੀਆਂ। ਤੇ ਇਹ ਪਹਿਲਾਂ ਦਾ ਵਲੋਗ ਸੀ ਤੇ ਬਾਅਦ 'ਚੋਂ ਅਗਲੇ ਦਿਨ ਦਾ ਸੀ, ਕਿਉਂਕਿ ਅਸੀਂ ਦੋ ਮੇਲਾ ਵੇਖ ਕੇ ਆਈਆਂ ਸੀ ਕਿ ਦੋ ਦਿਨ ਅਸੀਂ ਰੈਸਟ ਕੀਤੀ। ਅਸੀਂ ਨਾ ਜਿਹੜਾ ਵੀ ਕੰਮ ਕਰਦੇ ਹਾਂ, ਅਸੀਂ ਇੱਕ ਦਿਨ ਕੰਮ ਕਰ ਲੈਂਦੇ ਹਾਂ, ਇੱਕ ਦਿਨ ਰੈਸਟ ਕਰ ਲੈਂਦੇ ਹਾਂ ਤੇ ਫਿਰ ਦੂਜੇ ਦਿਨ ਅਸੀਂ ਕੰਮ ਫੜ ਲੈਂਦੀਆਂ ਹੁੰਦੀਆਂ, ਅਸੀਂ ਇੱਦਾਂ ਹੀ ਕਰਦੀਆਂ ਵਾਂ। ਤੇ ਇਸੇ ਤਰ੍ਹਾਂ ਅਸੀਂ ਮੇਲਾ ਵੇਖ ਕੇ ਆਈਆਂ ਸੀ, ਦੋ ਕੁ ਦਿਨ ਹੋ ਗਏ ਥ ਥੱਕੇ ਪਏ ਸੀਗੇ, ਫਿਰ ਦੋ ਕੁ ਦਿਨ ਅਸੀਂ ਰੈਸਟ ਕੀਤੀ ਸੀ। ਅਸੀਂ ਕਿਹਾ ਚਲ ਫਿਰ ਹੁਣ ਨਾ ਮੌਸਮ ਅੱਗੇ ਨਾਲੋਂ ਵਧੀਆ ਹੋ ਗਿਆ ਵਾ, ਥੋੜ੍ਹੀ ਜਿਹੀ ਨਾ ਅੱਗੇ ਨਾਲੋਂ ਗਰਮੀ ਘਟੀ ਸੀ ਤੇ ਹਵਾ ਜਿਹੀ ਚੱਲਣ ਡਈ ਸੀ, ਤੇ ਅਸੀਂ ਕਿਹਾ ਚੱਲ ਮੰਜੇ ਵੀ ਧੋ ਹੀ ਲੈਂਦੇ ਹਾਂ ਅੱਜ। ਤੇ ਕੱਲ੍ਹ ਅਸੀਂ ਦੂਜਾ ਕੀਤਾ ਸੀਗਾ ਨੀਚੋਂ ਪੋਰਸ਼ਨ ਜਿਹਾ ਸਾਫ਼, ਝਾੜੂ ਜਿਹਾ ਹੀ ਲਗਾਇਆ ਸੀ, ਹਲੇ ਧੋਣਾ ਸੀ ਅੰਦਰੋਂ ਸਾਰਾ, ਉਹ ਨਹੀਂ ਹਲੇ ਕੀਤਾ ਗਾ, ਅਸੀਂ ਕਿਹਾ ਥੋੜ੍ਹਾ ਰੁਕ ਕੇ ਕਰਾਂਗੇ। ਤੇ ਬਾਅਦ ਵਿੱਚ ਅਸੀਂ ਆ ਮੈਂ ਕਿਹਾ ਚਲੋ ਮੰਜੇ ਆਪਾਂ ਵਿਹਲੀਆਂ ਵਾਂ ਕੱਲ੍ਹ, ਤੇ ਮੈਂ ਕਿਹਾ ਅੱਜ ਇੰਨੀ ਥਕਾਵਟ ਜਿਹੀ ਵੀ ਨਹੀਂ ਹੋਈ, ਤੇ ਮੈਂ ਕਿਹਾ ਭਾਬੀ ਆਪਾਂ ਮੰਜੇ ਧੋ ਲਈਏ। ਨਾਲੇ ਤਾਂ ਅਸੀਂ ਮੰਜੇ ਧੋਂਦੇ ਹਾਂ, ਨਾਲੇ ਗੱਲਾਂ ਬਾਤਾਂ ਕਰਨ ਦੇ ਹਾਂ ਆਪਦੀਆਂ। ਗੱਲਾਂ ਬਾਤਾਂ ਬਹੁਤ ਮਾਰਦੀਆਂ ਹੁੰਦੀਆਂ ਜਦੋਂ ਕੰਮ ਹੋਵੇ ਨਾ, ਅਸੀਂ ਗੱਲਾਂ ਗੁੱਲਾਂ ਬਹੁਤ ਕਰਦੀਆਂ ਹੁੰਦੀਆਂ, ਨਾਲੇ ਨਾਲੇ ਗੱਲਾਂ ਗੁੱਲਾਂ ਹੋ ਜਾਂਦੀਆਂ ਵਾ ਤੇ ਨਾਲੇ ਕੰਮ ਸਾਰਾ ਹੋ ਜਾਂਦਾ ਵਾ, ਨਾਲੇ ਇਹਨਾਂ ਨਾਲ ਵਧੀਆ ਸਾਡੇ ਦੋਨਾਂ ਦੀ ਬਣਦੀ ਵੀ ਬਹੁਤ ਆ।
ਤੇ ਇਸੇ ਕਰਕੇ ਅਸੀਂ ਇੱਦਾਂ ਸਾਰਾ ਦਿਨ ਲੱਗੀਆਂ ਰਹਿੰਦੀਆਂ। ਅਸੀਂ ਹੁਣ ਮੰਜੇ ਮੁੰਜੇ ਧੋ ਧਾ ਕੇ ਤੇ ਬਾਅਦ 'ਚ ਬੱਚਿਆਂ ਨੂੰ ਨਵਾ ਨਵੂ ਲੈਣਾ ਵਾ, ਉੱਧਰੋਂ ਫ੍ਰੀ ਹੋ ਜਾਣਾ ਵਾ। ਤੇ ਦੋਵਾਂ ਕੁ ਦਿਨਾਂ ਨੂੰ ਬਾਅਦ 'ਚ ਅਸੀਂ ਨਾ ਬਰਾਂਡਾ ਸਾਫ਼ ਕਰਨਾ, ਉਹ ਵੀ ਬਹੁਤ ਹੀ ਜ਼ਿਆਦਾ ਗੰਦਾ ਹੋਇਆ ਪਿਆ ਵਾ। ਅਸੀਂ ਉਹ ਵੀ ਕਰ ਲਈਏ ਥੋੜ੍ਹਾ ਬਹੁਤਾ ਹੈ ਨਾ, ਉਹ ਵੀ ਕਰਨ ਵਾਲਾ ਪਿਆ ਸੀਗਾ। ਇੱਧਰਲੀ ਸਾਈਡ ਜਿੱਥੇ ਟੈਂਕੀ ਪਈ ਉਹਦੇ ਨਾਲ ਹੀ ਇੱਧਰ ਪਿਆ ਹੈਗਾ ਬਰਾਂਡਾ ਬਣਿਆ ਹੋਇਆ, ਗੱਡੀ ਗੁੱਡੀ ਖਿਲਾਰੀ ਦੀ ਤੇ ਹੋਰ ਬਾਕੀ ਬੜਾ ਦਵਾਈਆਂ ਦਵਾਈਆਂ ਪਾਪਾ ਹੁਣਾਂ ਦੀਆਂ ਪਈਆਂ ਹੋਈਆਂ, ਜਿਹੜੇ ਖੇਤ ਪਾਉਂਦੇ ਆ ਕਰਦੇ ਆ ਸਾਰਾ ਕੁਝ, ਸਪਰੇਅ ਸਪਰੂ ਸਾਰਾ ਕੁਝ ਇੱਧਰਲੀ ਸਾਈਡ ਹੀ ਪਿਆ ਹੋਇਆ ਵਾ ਤੇ ਉਹ ਸਾਫ਼ ਕਰਨੀ ਸੀਗੀ। ਤੇ ਨਾਲ ਹੀ ਡੰਗਰਾਂ ਦਾ ਬਰਾਂਡਾ ਸੀਗਾ, ਅਸੀਂ ਆਖਿਆ ਉਹ ਵੀ ਇੱਕ ਦਿਨ ਕਿਸੇ ਨਾ ਕਿਸੇ ਦਿਨ ਸਾਫ਼ ਕਰਾਂਗੀਆਂ, ਜੇ ਟਾਈਮ ਲੱਗ ਗਿਆ ਤਾਂ ਕੱਲ੍ਹ ਹੀ ਕਰ ਲਾਂਗੀਆਂ। ਤੇ ਇਸੇ ਤਰ੍ਹਾਂ ਹੀ ਅੱਜ ਮੰਜੇ ਧੋਂਦੀਆਂ ਪਈਆਂ। ਮੰਜਿਆਂ ਦੀ ਵੀ ਬਹੁਤ ਮਿਹਨਤ ਕਰਨੀ ਪੈਂਦੀ ਆ, ਬੜੇ ਗੰਦੇ ਹੋ ਜਾਂਦੇ ਆ ਮੰਜੇ ਵੀ, ਐਂ ਪੂਰੇ ਲਿਸ਼ਕਾਉਣੇ ਪੈਂਦੇ, ਕਾਲੇ ਚਿੱਟੇ ਹੋਏ ਪਏ, ਕਾਲੇ ਸਾਰੇ ਕੀਤੇ ਧੋ ਧੋ ਕੇ। ਸਹੀ ਗੱਲ ਆ, ਬੱਚੇ ਵੀ ਥੋੜ੍ਹਾ ਨਾ ਜਿਹੜੀ ਵੀ ਚੀਜ਼ ਖਾ ਲੈਂਦੇ ਡੋਲ੍ਹ ਲੈਂਦੇ ਆ, ਖਾ ਲੈਂਦੇ ਡੋਲ੍ਹ ਲੈਂਦੇ ਆ। ਫਿਰ ਹਿੰਮਤ ਵੀ ਥੋੜ੍ਹਾ ਛੋਟਾ ਨਾ ਤੇ ਵਾਸ਼ਰੂਮ ਵਗੈਰਾ ਉੱਪਰ ਕਰ ਦਿੰਦਾ ਵਾ। ਅਸੀਂ ਜਦੋਂ ਵਾਸ਼ਰੂਮ ਕਰਦੇ ਸੀ ਉਸੇ ਵੇਲੇ ਪਾਣੀ ਵਗੈਰਾ ਤਾਂ ਪਾ ਦਿੰਦੇ ਹਾਂ, ਪਰ ਫਿਰ ਵੀ ਹੈ ਨਾ ਰਹਿ ਜਾਂਦਾ, ਜੇ ਚੰਗੀ ਤਰ੍ਹਾਂ ਸਰਫ ਵਗੈਰਾ ਨਾ ਨਾ ਵੱਜੇ ਓਨਾ ਚਿਰ ਸਾਫ਼ ਸਫਾਈ ਨਹੀਂ ਵਧੀਆ ਹੁੰਦੀ ਗੀ। ਤੇ ਮੈਂ ਸੋਚਿਆ ਸੀਗਾ ਕਿ ਹੈ ਨਾ ਆਪਾਂ ਚੰਗੀ ਤਰ੍ਹਾਂ ਪਹਿਲਾਂ ਉਹਨਾਂ ਨੂੰ ਧੋ ਲਵਾਂਗੇ ਕਿ ਜਿਹੜੇ ਦੋ ਕੁ ਮੰਜੇ ਬਾਹਰ ਰਹਿਣ, ਬਾਕੀ ਆਪਾਂ ਦੋ ਕੁ ਬੱਚਿਆਂ ਲਈ ਯੂਜ਼ ਕਰਾਂਗੇ ਕਿ ਇੱਥੇ ਹੈ ਨਾ ਬਹਿਣਗੇ ਜਿਹੜੇ ਜਿੱਥੇ, ਚਲੋ ਹੈ ਨਾ ਉਹਨੂੰ ਬਹਾਇਆ ਕਰਾਂਗੇ ਹਿੰਮਤ ਨੂੰ। ਚਲੋ ਉਹ ਥੋੜ੍ਹੇ ਕੁ ਦੋਵਾਂ ਪੰਜਾਂ ਕੁ ਦਿਨਾਂ ਨੂੰ ਫਿਰ ਆਪਾਂ ਧੋ ਦਿਆ ਕਰਾਂਗੇ ਮੰਜਿਆਂ ਨੂੰ, ਕਿ ਬਾਕੀ ਆਪਾਂ ਵਾਰ ਵਾਰ ਢਾਹ ਕੇ ਕਦੇ ਕਿਹੜੇ ਮੰਜੇ 'ਤੇ ਬਹਾ ਦਿੰਦੇ ਹਾਂ, ਕਦੇ ਕਿਹੜੇ ਮੰਜੇ 'ਤੇ, ਫਿਰ ਬੱਚਾ ਵਾਸ਼ਰੂਮ ਕਰ ਦਿੰਦਾ ਵਾ। ਵੈਸੇ ਤਾਂ ਮੈਂ ਹਿੰਮਤ ਦਾ ਮੈਂ ਬਹੁਤ ਧਿਆਨ ਰੱਖਦੀ ਹਾਂ ਕਿ ਮੈਂ ਆਪ ਹੀ ਕਰਵਾਉਂਦੀ ਹੁੰਦੀ ਉਹਨੂੰ ਵਾਸ਼ਰੂਮ, ਕਿਤੇ ਕੰਮ ਕਰ ਕੰਮ ਵਗੈਰਾ ਕਰੀਦਾ ਹੈ ਨਾ, ਨਹੀਂ ਯਾਦ ਰਹਿੰਦਾ ਗਾ, ਕੰਮ ਵਿੱਚ ਬਿਜ਼ੀ ਹੋਈਦਾ ਵਾ। ਜਿਵੇਂ ਹੁਣ ਅਸੀਂ ਹੁਣ ਇੱਧਰ ਕੰਮ ਵਿੱਚ ਬਿਜ਼ੀ ਹਾਂ ਅਤੇ ਮੰਮਾ ਹੁਣ ਹਿੰਮਤ ਨੂੰ ਲੈ ਕੇ ਬੈਠੇ ਹੋਣਗੇ ਅਤੇ ਉਹ ਫਿਰ ਥੋੜ੍ਹਾ ਬਹੁਤਾ ਕਰ ਦਿੰਦਾ ਉੱਥੇ, ਫਿਰ ਨਾ ਸਹੀ ਜਿਹਾ ਨਹੀਂ ਲੱਗਦਾ, ਫਿਰ ਉਹਨੂੰ ਹੋਣਾ ਚਾਹੀਦਾ ਕਿ ਧੋ ਦਈਏ ਹੈ ਨਾ। ਫਿਰ ਮੰਮੀ ਹੁਣੀ ਵੀ ਕਹਿੰਦੇ ਕਿ ਉਹਨਾਂ ਨੂੰ ਧੋ ਦਿਆ ਕਰੋ ਬੇਟਾ, ਅਤੇ ਅਸੀਂ ਫਿਰ ਅਸੀਂ ਉਹ ਨਾਲੋਂ ਨਾਲ ਧੋ ਦਿੰਦੇ ਹੁੰਦੇ ਜਿੱਥੇ ਕਿ ਵਾਸ਼ਰੂਮ ਕਰਦਾ ਵਾ ਹਿੰਮਤ, ਉਦੋਂ ਕੁ ਥੱਲੇ ਬਾਲਟਾ ਰੱਖ ਕੇ ਅਤੇ ਉੱਤੇ ਮੈਂ ਪਾਣੀ ਪਾ ਕੇ ਸਾਰਾ ਧੋ ਦਿੰਦੀ ਹੁੰਦੀ ਹਾਂ ਅਤੇ ਮਿੰਟੋ ਮਿੰਟ ਤੁਹਾਨੂੰ ਪਤਾ ਗਰਮੀ ਹੈਗੀ, ਸੁੱਕ ਜਾਂਦਾ ਵਾ। ਅਤੇ ਇਸੇ ਨਾਲ ਅਸੀਂ ਨਾਲੇ ਗੱਲਾਂ ਬਾਤਾਂ ਮਾਰੀ ਜਾਂਦੀਆਂ ਪਈਆਂ ਅਤੇ ਨਾਲੇ ਅਸੀਂ ਮੰਜੇ ਧੋਈ ਜਾਂਦੀਆਂ। ਨਾਜ ਵੀ ਸਾਨੂੰ ਨਾਲ ਤੰਗ ਬਹੁਤ ਜ਼ਿਆਦਾ ਕਰਨ ਡਈ ਸੀ, ਮੈਂ ਪਾਣੀ ਪਾਉਣਾ ਵਾ, ਮੈਂ ਆਹ ਕਰਨਾ ਵਾ, ਤੁਸੀਂ ਮੈਨੂੰ ਪਾਣੀ ਨਹੀਂ ਪਾਉਂਦੇ। ਇੱਕ ਜਿੱਦਲ ਬਹੁਤ ਆ ਇਹ ਅਤੇ ਲਾਡਲੀ ਵੀ ਬਹੁਤ ਆ ਸਾਰਿਆਂ ਦੀ ਪੂਰੀ। ਸਾਰੇ ਕੋਈ ਨਾ ਕੋਈ ਇੱਦਾਂ ਹੈ ਵਾ ਕਿ ਸਾਰੇ ਇਹਦੀ ਜਿੱਦ ਪੂਰੀ ਕਰ ਦਿੰਦੇ, ਕੋਈ ਵੀ ਇੱਦਾਂ ਦਾ ਨਹੀਂ ਕਿ ਇਹਦੀ ਜਿੱਦ ਨਾ ਪੂਰੀ ਕਰੇ। ਸਾਰਿਆਂ ਨੇ ਇਹਦੀ ਜਿੱਦ ਪੂਰੀ ਕਰ ਦੇਣੀ ਹੁੰਦੀ ਹੈ। ਜੋ ਵੀ ਇਹਨੇ ਕਹਿਣਾ ਨਾ ਕਿ ਮੈਂ ਆਹ ਚੀਜ਼ ਲੈਣੀ, ਆਹ ਚੀਜ਼ ਕਰਨੀ ਆ, ਮੈਂ ਇੱਥੇ ਜਾਣਾ ਵਾ, ਉਹ ਕਰ ਲੈਣਾ ਇਹਨੇ ਆਪਦਾ ਪੂਰਾ। ਹਾਲੇ ਕੀਰਤ ਜਿਹੜੀ ਉਹਨਾਂ ਦੀ ਦੀਦੀ ਦੀ ਵੱਡੀ ਬੇਟੀ ਆ ਨਾ, ਉਹ ਇੰਨੀਆਂ ਸਗੋਂ ਜਿੱਦਾਂ ਨਹੀਂ ਕਰਦੀ, ਇਹ ਸਗੋਂ ਮਾਰ ਲੈਂਦੀ ਉਹਨੂੰ, ਉਹ ਵਿਚਾਰੀ ਚੁੱਪ ਕਰਕੇ ਖਾ ਲੈਂਦੀ ਆ। ਇਹ ਆਪਦੀਆਂ ਪੂਰੀਆਂ ਚਲਾਉਂਦੀ ਆ। ਅਤੇ ਹੁਣ ਇਹ ਗਿੱਲੀ ਗਿੱਲੀ ਹੋ ਗਈ ਸੀ ਤੇ ਇਹਦੇ ਕੱਪੜੇ ਚੇਂਜ ਕਰ ਦਿੱਤੇ ਸੀ ਪਾਣੀ, ਇਹ ਕਹਿੰਦੀ ਮੈਂ ਧੋਣਾ ਵਾ ਅਤੇ ਮੰਜਾ, ਅਤੇ ਇਹ ਗਿੱਲੀ ਹੋ ਗਈ ਸੀ, ਉੱਧਰੋਂ ਹਵਾ ਵੀ ਵਗਣ ਲੱਗ ਪਈ ਸੀ। ਮੈਂ ਕਿਹਾ ਚੱਲ ਹੈ ਨਾ ਇਹਨੂੰ ਕੱਪੜੇ ਚੇਂਜ ਕਰਦੀ ਹਾਂ। ਮੈਂ ਕਿਹਾ ਭਾਬੀ, ਭਾਬੀ ਕਹਿੰਦੀ ਸਹੀ ਗੱਲ ਐ, ਮੈਂ ਬਿਮਾਰ ਹੋਊਗੀ, ਹਵਾ ਵੀ ਚੱਲਣ ਲੱਗ ਪਈ ਆ।
ਤੇ ਉਸ ਤੋਂ ਬਾਅਦ ਅਸੀਂ ਆਖਿਆ ਚੱਲ ਹਾਏ ਮੰਜੇ ਤੇ ਧੁੱਪ ਗਏ ਆ, ਚੱਲ ਸਾਰੇ ਵਧੀਆ। ਤੇ ਹੁਣ ਮੈਂ ਦੀਦੀ ਆਖਣ ਲੱਗ ਪਈ ਆਪਾਂ ਕੁਰਸੀਆਂ ਵੀ ਧੋ ਲਈਏ, ਚਲੋ ਮਿੰਟੋ ਮਿੰਟ ਸਾਰਾ ਕੰਮ ਹੋ ਜਾਊਗਾ, ਠੰਡਾ ਵਾ ਹੁਣ ਮੌਸਮ। ਤੇ ਬਾਰਾਂ ਇੱਕ ਦਾ ਟਾਈਮ ਹੋ ਗਿਆ ਸੀਗਾ ਤੇ ਅਸੀਂ ਆਖਿਆ ਰੋਟੀ ਪਾਣੀ ਦਾ ਵੀ ਟਾਈਮ ਹੋ ਗਿਆ ਵਾ, ਨਾਲ ਕਰਨਾ ਵਾ। ਅਸੀਂ ਕਿਹਾ ਚਲੋ ਮਿੰਟੋ ਮਿੰਟ, ਮੈਂ ਕਿਹਾ ਭਾਬੀ ਹੋ ਜਾਣਾ, ਚੱਲ ਆਪਾਂ ਕਰ ਲੈਂਦੇ ਹਾਂ। ਫਿਰ ਅਸੀਂ ਕੁਰਸੀਆਂ ਵੀ ਸਾਰੀਆਂ ਧੋ ਲਈਆਂ ਸੀਗੀਆਂ ਤੇ ਨਾਲ ਹੀ ਸਾਡੀਆਂ ਗੱਲਾਂ ਚੱਲਣ ਦੀਆਂ ਸੀ, ਆਪਦੀਆਂ ਗੱਲਾਂ ਛੂਹ ਕੇ ਬਹਿ ਜਾਂਦੀਆਂ ਹੁੰਦੀਆਂ ਸੀ, ਆਪਦੀਆਂ ਪਿਛਲੀਆਂ ਗੱਲਾਂ ਕਰਨ ਲੱਗ ਜਾਂਦੀਆਂ ਜਦੋਂ ਬਚਪਨ ਦੀਆਂ ਹੁੰਦੀਆਂ, ਅਸੀਂ ਇੱਦਾਂ ਕਰਦੇ ਹੁੰਦੇ ਸੀ, ਇੱਦਾਂ ਸਕੂਲ ਜਾਂਦੇ ਹੁੰਦੇ ਸੀਗੇ। ਤੇ ਗੱਲਾਂ ਗੱਲਾਂ ਦੇ ਨਾਲ ਹੀ ਸਾਡਾ ਸਾਰਾ ਕੰਮ ਹੋ ਜਾਂਦਾ ਹੁੰਦਾ। ਤੇ ਇਸੇ ਨਾਲ ਹੀ ਆਪਣਾ ਅੱਜ ਦਾ ਵਲੌਗ ਹੁੰਦਾ ਖਤਮ। ਅਸੀਂ ਤਾਂ ਆਪਣੇ ਸਾਰੇ ਕੰਮ ਕਾਰ ਕਰ ਲਏ ਨੇ। ਅਸੀਂ ਆਖਿਆ ਚਲੋ ਦੀਵਾਲੀ ਤੋਂ ਪਹਿਲਾਂ ਥੋੜ੍ਹੇ ਜਿਹੇ ਫ੍ਰੀ ਹੋ ਜਾਈਏ ਕਿ ਜਦੋਂ ਦੀਵਾਲੀ ਆਊਗੀ ਤੇ ਥੋੜ੍ਹਾ ਬਹੁਤੀ ਸਾਫ ਸਾਫ ਸਫਾਈ ਕਰਨੀ ਪਊਗੀ। ਤੇ ਹੁਣ ਇਸੇ ਨਾਲ ਆਪਣਾ ਅੱਜ ਦਾ ਵਲੌਗ ਹੁੰਦਾ ਖਤਮ। Bye bye.